ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਗੱਲਾਂ ਬਾਤਾਂ ਨਾ ਕੰਬਾਈਨ ਦੀਆਂ ਵੀਡੀਓ ਨਹੀਂ ਦਿਖਾਊਂਗਾ ਤੁਹਾਨੂੰ ਅੱਜ। ਅੱਜ ਆਪਾਂ ਗੱਲਾਂ ਬਾਤਾਂ ਕੁਛ, ਮੈਨੂੰ ਫੋਨ ਵੀ ਆਉਂਦੇ ਰਹਿੰਦੇ ਆ ਨਾ ਬਈ, ਉਹਦੇ ਵਿੱਚ ਫੋਨਾਂ ਦੇ ਵਿੱਚ ਜੋ ਗੱਲਾਂ ਬਾਤਾਂ ਹੁੰਦੀਆਂ, ਉਹ ਫੋਨਾਂ ਦੀਆਂ ਗੱਲਾਂ ਤੇ ਆਪਾਂ ਅੱਜ ਜ਼ਿਕਰ ਕਰਾਂਗੇ ਆਪਣੇ ਕੰਬਾਈਨਾਂ ਵਾਲੇ ਵੀਰਾਂ ਵਾਸਤੇ ਹੀ, ਹੈ ਨਾ। ਵਧੀਆ ਕੁਛ ਕਰਾਂਗੇ ਰਾਏ ਵਿਚਾਰ। ਬਾਕੀ ਨਾ ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਂ ਸਟਾਰਟਿੰਗ 'ਚ ਇਹ ਗੱਲ ਕਹੂੰਗਾ ਵੀ ਜਿੰਨੀਆਂ ਵੀ ਕੰਬਾਈਨ ਇੰਡਸਟਰੀ ਕੰਪਨੀ ਆ ਨਾ, ਜਿੰਨੀ ਵੀ ਕੰਬਾਈਨ ਬਣਦੀ ਆ, ਜਿਹੜੀ ਚਾਹੇ ਛੋਟੀ ਆ, ਚਾਹੇ ਕੋਈ ਵੱਡੀ ਆ, ਹਨਾ, ਚਾਹੇ ਕੋਈ ਘਰੇ ਤਿਆਰ ਕਰਦਾ, ਚਾਹੇ ਕਿਸੇ ਦੀ ਬੜੀ ਫੈਕਟਰੀ ਆ, ਮੈਂ ਇੱਕ ਉਹਨਾਂ ਨੂੰ ਕੰਪਨੀ 'ਚ ਜ਼ਰੂਰ ਅਪੀਲ ਕਰੂੰਗਾ, ਮੇਰੀ ਵੀਡੀਓ ਦਾ ਭਾਵੇਂ ਅਸਰ ਕਰਿਓ ਭਾਵੇਂ ਨਾ ਕਰਿਓ, ਵੀ ਵੀਰੇ ਕੋਈ ਵੀ ਕੰਪਨੀ ਆ ਨਾ, ਹੁਣ ਤੁਹਾਨੂੰ ਪਤਾ ਹੀ ਅੱਜ ਦੇ ਸਮੇਂ ਦੇ ਵਿੱਚ ਗੌਰਮੈਂਟ ਨੇ ਕਿਹਾ BS3 engine ਬੰਦ ਕਰਕੇ BS4 engine ਆ ਜਿਹੜੇ ਮੰਨ ਲਓ ਲਾਗੂ ਕਰਤੇ, ਹਨਾ। ਚਲੋ ਕੰਪਨੀਆਂ ਨੇ ਵੀ ਰੂਲ ਉਹਨਾਂ ਦੇ ਫੋਲੋ ਕਰੇ ਗੌਰਮੈਂਟ ਦੇ, ਵੀ ਇੰਜਣ BS4 ਚ ਮਸ਼ੀਨਾਂ ਦੇਣ ਲੱਗ ਗਈਆਂ ਕੰਪਨੀਆਂ। ਕੰਪਨੀ 'ਚ ਬਾਈ ਲੈ ਕੇ ਮਸ਼ੀਨ ਆ ਨਾ ਬੰਦਾ ਆਪਦੇ ਘਰੇ ਲੈ ਜਾਂਦਾ ਜਾਂ ਕੋਈ ਸੀਜ਼ਨ 'ਚ ਲੈ ਕੇ ਆਉਂਦਾ। ਹੁਣ ਆਪਾਂ ਦੇਖਦੇ ਹੀ ਆਂ ਕਿ ਕਿੰਨੀਆਂ ਮਸ਼ੀਨਾਂ ਦੀਆਂ ਨਾ ਇੰਸਟਾਗ੍ਰਾਮ ਤੇ ਰੀਲਾਂ ਵਗੈਰਾ ਪਈਆਂ ਵੀ ਯਾਰ BS4 engine ਨਾ ਲਓ, ਇਹ ਇੰਜਣ ਚੱਕਰ ਤੋੜਦਾ ਜਾਂ ਮੰਨ ਲਓ ਸਟਾਰਟ ਨਹੀਂ ਹੁੰਦਾ, ਹਨਾ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਇਹਦੇ ਵਿੱਚ ਐਤਕੀ ਇਸ਼ੂ ਆ ਜਿਹੜੇ ਇਹਦੇ ਵਿੱਚ ਆਏ ਆ। ਕੋਈ ਵੀਰ ਆਪਣਾ ਕਹਿ ਰਿਹਾ ਬਾਈ ਇੰਜਣ ਬਹੁਤ ਵਧੀਆ ਹੈ, ਇਹਦੇ ਵਰਗਾ ਇੰਜਣ ਨਹੀਂ ਬਣਿਆ, ਤੇਲ ਖਪਤ ਬਹੁਤ ਘੱਟ ਆ, ਜ਼ੋਰ ਬਹੁਤ ਮਾਰਦਾ ਹੈ, ਹਨਾ। ਕਈ ਚਲੋ ਸਾਰੇ ਪਾਸੇ ਹੀ ਆਪਾਂ ਕਰ ਲਈਏ ਗੱਲ, ਜਿਹੜੀ ਮੇਨ ਮੁੱਦੇ ਤੇ ਆ ਜਾਈਏ। ਗੱਲ ਇਹ ਆ ਵੀ ਮੈਂ ਸਾਰੀਆਂ ਕੰਪਨੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਦੋਂ ਨਾ ਤੁਸੀਂ ਕੰਪਨੀ ਦੇ ਵਿੱਚੋਂ ਹਨਾ ਮਸ਼ੀਨ ਕੱਢਦੇ ਹੋ ਤਾਂ ਹਰੇਕ ਕੰਪਨੀ ਦੇ ਵਿੱਚ ਬਾਈ ਇੱਕ ਲੇਲੈਂਡ ਦਾ ਬੰਦਾ ਲਾ ਲਓ, ਹਨਾ, ਚਾਹੇ ਮੇਰੇ ਵਰਗਾ ਕੋਈ ਮਾਤੜ ਹੋਵੇ, ਵੀ ਦੱਸਣ ਵਾਲਾ ਹੋਵੇ ਬਾਈ ਹਰੇਕ ਵੀਰ ਨੂੰ ਨਾ, ਕੰਬਾਈਨ ਵਾਲੇ ਵੀਰ ਨੂੰ, ਜਦੋਂ ਮਸ਼ੀਨ ਕੰਪਨੀ ਦੇ ਵਿੱਚੋਂ ਨਿਕਲਦੀ ਆ ਤਾਂ ਉਹਨੂੰ ਇੱਕ ਵਾਰ ਜ਼ਰੂਰ ਜਿਹੜੀ ਮੀਟਰ ਦੀ ਜਾਣਕਾਰੀ ਆ ਨਾ ਬਾਈ ਜ਼ਰੂਰ ਦਿਆ ਕਰੋ। ਹਰੇਕ ਕੰਪਨੀ ਨੂੰ ਮੇਰੀ ਇਹੀ ਰਿਕੁਐਸਟ ਆ, ਬੇਨਤੀ ਸਮਝ ਲਓ, ਰਿਕੁਐਸਟ ਸਮਝ ਲਓ, ਵੀ ਤੁਸੀਂ ਜਿਹੜੀ ਡਿਸਪਲੇ ਆਪਣੇ BS4 engine ਦੇ ਵਿੱਚ ਆਈ ਆ, ਜ਼ਰੂਰ ਬਾਈ ਉਹਦੀ ਇੱਕ ਵਾਰ ਚੈੱਕ ਕਰਕੇ ਨਾ, ਜਿਹੜੇ ਵੀ ਆਪਣੇ ਲੈਣ ਆਉਂਦੇ ਆ ਨਾ ਕੰਬਾਈਨ ਬੰਦੇ, ਜ਼ਿਮੀਂਦਾਰ ਭਰਾ ਲਾ ਲਓ, ਚਾਹੇ ਫੋਰਮੈਨ ਲਾ ਲਓ, ਚਾਹੇ ਡਰਾਈਵਰ ਲਾ ਲਓ, ਉਹਨਾਂ ਨੂੰ ਜ਼ਰੂਰ ਇਹ ਗੱਲ ਕਰਕੇ ਇੱਕ ਵਾਰ ਜਾਣਕਾਰੀ ਦਿਆ ਕਰੋ ਮੀਟਰ ਦੀ, ਹੈ ਨਾ, ਵੀ ਯੂਰੀਆ ਆਪਾਂ ਕਿੱਥੇ ਤੋਂ ਚੈੱਕ ਕਰ ਸਕਦੇ ਹਾਂ। ਇਹ ਚੀਜ਼ ਦੇ ਵਿੱਚ ਬਈ ਬੜਾ ਮੈਨੂੰ ਨਾ ਇੰਨੇ ਫੋਨ ਆਉਂਦੇ ਆ, ਇੰਨੇ ਫੋਨ ਆਉਂਦੇ ਆ ਵੀ ਮੀਟਰ ਦੇ ਬਾਰੇ, ਬਾਈ ਯਾਰ ਮੀਟਰ ਦੇ ਵਿੱਚ ਯੂਰੀਆ ਕਿੱਥੇ ਤੋਂ ਪਤਾ ਲੱਗੂਗਾ, ਇਹਦੇ ਵਿੱਚ ਗਰਮ ਦਾ ਕਿੱਥੇ ਤੇ ਪਤਾ ਲੱਗੂਗਾ, ਹਨਾ, ਠੰਡੇ ਦਾ ਕਿੱਥੇ ਤੇ ਪਤਾ ਲੱਗੂ।
RPM ਕਿੱਥੇ ਤੇ ਪਤਾ ਲੱਗਣਗੇ। ਇਹ ਚੀਜ਼ਾਂ ਵੀਰੇ ਇੱਕ ਵਾਰ ਮੈਂ ਸਾਰੀਆਂ ਕੰਪਨੀਆਂ ਨੂੰ ਫੇਰ ਮੈਂ ਦੁਬਾਰੇ ਕਹਿਣਾ ਵੀ ਹੱਥ ਜੋੜ ਕੇ ਬੇਨਤੀ ਆ, ਜੇ ਲੇਲੈਂਡ ਦਾ ਬੰਦਾ ਤੁਹਾਡੇ ਕੰਪਨੀ 'ਚ ਹੈਗਾ ਤਾਂ ਉਹਨੂੰ ਕੰਪਨੀ ਨੂੰ ਜਿਹੜੇ ਬੰਦੇ ਨੂੰ ਉਹਨੂੰ ਕਸਟਮਰ ਦੇ ਅੱਗੇ ਕਰੋ ਵੀ ਇਹਨਾਂ ਨੂੰ ਸਮਝਾ ਨਾ ਡਿਸਪਲੇ ਦਾ ਕੀ ਸੀਨ ਆ, ਕਿਵੇਂ ਯੂਰੀਏ ਦੇ ਯੂਜ਼ ਕਰਨਾ, ਕਾਹਦੇ ਗੈਲ ਪਾਉਣਾ ਹੈ ਨਾ, ਲੋਹੇ ਦੀ ਧਾਤ ਚੈੱਕ ਕਰਨਾ, ਬਹੁਤ ਗੱਲਾਂ ਉਹਦੇ ਵਿੱਚ। ਚਲੋ ਜੇ ਕੰਪਨੀ ਦਾ ਬੰਦਾ, ਲੇਲੈਂਡ ਦਾ ਬੰਦਾ ਸਮਝਾਊਗਾ ਉੱਥੇ ਹੈ ਨਾ ਕੋਈ ਆਪਣਾ ਵਰਕਰ, ਤਾਂ ਵੀ ਵਧੀਆ ਬਾਈ। ਫੋਨ ਵੀ ਹੁਣ ਵੀਰੇ ਮੈਨੂੰ ਫੋਨ ਆਉਂਦੇ ਆ ਕਿ ਜੀ ਵੀਰੇ ਯੂਰੀਏ ਦਾ ਕਿੱਥੇ ਤੇ ਪਤਾ ਲੱਗੂਗਾ ਹੈ ਨਾ, RPM ਕਿੱਥੇ ਆ, ਬਹੁਤ ਚੀਜ਼ਾਂ ਦੇ ਫੋਨਾਂ 'ਤੇ ਵੀ ਕੰਪਨੀਆਂ ਨੇ ਇੰਜਣ ਤਾਂ ਦੇ ਤੇ ਪੈਸੇ ਲੈ ਲੈਂਦੇ ਆ ਨਾ ਸਾਰੀਆਂ ਕੰਪਨੀਆਂ, ਪੈਸੇ ਤਾਂ ਬਈ ਕੰਪਨੀ ਦੇ ਲੈ ਲਏ, ਬਾਅਦ 'ਚ ਕਿਸੇ ਦੀ ਸੁਣਵਾਈ ਕੋਈ ਕੰਪਨੀ ਦਾ ਇੰਜਣ ਦਾ ਜਿਹੜਾ ਕੋਈ ਵੀ ਕਿਸੇ ਵੀ ਮਸ਼ੀਨ ਦੀ ਸੁਣਵਾਈ ਨਹੀਂ ਹੋ ਰਹੀ। ਹਰੇਕ ਜਿਹਦੇ ਵੀ ਮੈਨੂੰ ਘੱਟੋ ਘੱਟ ਵੀ ਜਿੰਨੀਆਂ ਵੀ ਮਸ਼ੀਨਾਂ ਵੀਡੀਓ ਆਈਆਂ ਸਾਰੀਆਂ ਮਸ਼ੀਨਾਂ ਵਾਲੇ ਮਾਲਕਾਂ ਦੇ ਜਾਂ ਫੋਰਮੈਨਾਂ ਦੇ ਫੋਨ ਆਏ ਵੀ ਬਾਈ ਕੋਈ ਨਹੀਂ ਸੁਣਦਾ ਇੰਜਣ 'ਤੇ, ਜਾਂ ਆਪਣਾ ਇੰਜਣ ਚੱਕਰ ਨਹੀਂ ਫੜਦਾ। ਤਾਂ ਵੀਰੇ ਇੱਕ ਕੰਬਾਈਨ ਵਾਲਿਆਂ ਨੂੰ ਬੇਨਤੀ ਕਰੂੰਗਾ ਵੀ ਥੋੜ੍ਹਾ ਜਿਹਾ ਤੁਸੀਂ ਵੀ ਨਾ ਯੂਰੀਏ ਦਾ 20% ਦੇ ਥੱਲੇ ਆਉਣ ਨਾ ਦਿਆ ਕਰੋ। ਬਾਕੀ ਯੂਰੀਆ ਜਦੋਂ ਆਪਣੇ ਆਪਾਂ ਪਾਉਂਦੇ ਆ ਥੋੜ੍ਹਾ ਜਿਹਾ ਉਹ ਸਮੇਂ ਵੀ ਧਿਆਨ ਰੱਖਿਆ ਕਰੋ ਨਾ ਵੀ ਯੂਰੀਏ ਦੇ ਵਿੱਚ ਜਿਹੜਾ ਸੁੱਕ ਜਾਂਦਾ ਉਹ ਨਹੀਂ ਗਿਰਨਾ ਚਾਹੀਦਾ ਵਿੱਚ, ਜਾਂ ਜੰਮਿਆ ਜਿਹਾ ਹੁੰਦਾ ਉਹ ਨਹੀਂ ਪਾਉਣਾ ਆਪਾਂ ਨੇ, 20% ਦੇ ਥੱਲੇ ਨਹੀਂ ਆਉਣ ਦੇਣਾ। ਬਾਕੀ ਆਪਾਂ ਨੂੰ ਜਦੋਂ ਮਸ਼ੀਨ ਲੈਂਦੇ ਆ ਉੱਥੇ ਇੱਕ ਵਾਰ ਤੁਸੀਂ ਵੀ ਜ਼ਰੂਰ ਕਿਹਾ ਕਰੋ ਬਈ ਵੀ ਇਹਦਾ ਯਾਰ ਸਾਨੂੰ ਜਾਣਕਾਰੀ ਦਿਓ ਹੈ ਨਾ, ਟੈਂਕੀ ਬਾਰੇ, ਯੂਰੀਏ ਵਾਲੀ ਟੈਂਕੀ ਜਿਹੜੀ ਉਹਦੀ ਜਾਣਕਾਰੀ ਦਿਓ, ਡਿਸਪਲੇ ਦੀ ਜਾਣਕਾਰੀ ਦਿਓ, ਕਿੰਨੇ RPM ਕਿਵੇਂ ਘੱਟ ਕਿਵੇਂ ਵੱਧ ਹੋਣੇ, ਸਾਰੀ ਜਾਣਕਾਰੀ ਮੇਰਾ ਵੀਰ ਕੰਬਾਈਨ ਵਾਲੇ ਬਾਈ ਵੀ ਉੱਥੇ ਆਪਾਂ ਨਵੀਂ ਲੈਂਦੇ ਹਾਂ ਜ਼ਰੂਰ ਲਿਆ ਕਰੋ, ਤੁਸੀਂ ਕਹਿ ਕੇ ਲਿਆ ਕਰੋ। ਆਪਾਂ ਕਿਹੜਾ ਕੋਈ ਦੋ ਨੰਬਰ ਸਮਾਨ ਲੈ ਕੇ ਆਉਣਾ ਨਾ, ਪੈਸੇ ਦਿੰਦੇ ਹਾਂ ਤਾਂ ਆਪਾਂ ਮਸ਼ੀਨਾਂ ਲੈਂਦੇ ਹਾਂ, ਥੱਬੇ ਥੱਬੇ ਨੋਟਾਂ ਦੇ ਕੇ ਆਪਾਂ ਮਸ਼ੀਨਾਂ ਲਿਆਉਂਦੇ ਹਾਂ। ਜੇ ਆਪਾਂ ਨੂੰ ਨਹੀਂ ਦੱਸਦੇ ਤਾਂ ਵੀ ਦੱਸੋ ਬਾਈ, ਜੇ ਨਹੀਂ ਕੋਈ ਤੁਹਾਨੂੰ ਉਹ ਦੱਸਦਾ ਹੈਗਾ ਨਾ। ਬਾਕੀ ਉਹਦੇ ਬਾਅਦ ਰਹੀ ਗੱਲ ਹੁਣ ਵੀ ਆਪਾਂ ਸੀਜ਼ਨ ਆਪਣਾ ਚੱਲਦਾ ਗੁਜਰਾਤ ਦੇ ਵਿੱਚ ਹੈ ਨਾ, ਤੁਹਾਨੂੰ ਪਤਾ ਹੀ ਆ ਵੀ ਐਤਕੀ ਇਸ ਵਾਰ ਫਸਲ ਵੀ ਥੋੜ੍ਹੀ ਜਿਹੀ ਘੱਟ ਤੀ, ਮਸ਼ੀਨ ਵੀ ਥੋੜ੍ਹੀ ਜਿਹੀ ਲੋਕਲ ਦੀ ਮਸ਼ੀਨ ਆ, ਪੰਜਾਬ ਦੀ ਮਸ਼ੀਨ ਨਹੀਂ ਇੰਨੀ ਹੈਗੀ ਗੁਜਰਾਤ ਦੇ ਵਿੱਚ ਜਿੰਨੀ ਆਪਾਂ ਮੰਨ ਕੇ ਚੱਲੀਏ ਵੀ ਗੁਜਰਾਤ ਦੇ ਵਿੱਚ ਪੰਜਾਬ ਦੀ ਮਸ਼ੀਨ ਥੋੜ੍ਹੀ ਜਿਹੀ ਐਤਕੀ ਪਿਛਲੇ ਸਾਲ ਨਾਲੋਂ ਤਾਂ ਮੈਨੂੰ ਘੱਟ ਲੱਗਦੀ ਆ। ਸਾਡੇ ਏਰੀਏ ਦੀ ਗੱਲ ਕਰਨ ਲੱਗਿਆ ਮੈਂ, ਹੋਰ ਦਾ ਤਾਂ ਮੈਨੂੰ ਪਤਾ ਨਹੀਂ ਆਲੇ ਦੁਆਲੇ ਦਾ ਵੀ ਜਿੰਨੀ ਵੀ ਆਲੇ ਦੁਆਲੇ ਏਰੀਏ ਜਿਹੜੇ ਏਰੀਏ ਜੀਰਾ ਲੱਗਿਆ ਨਾ, ਧਨੀਆ ਲੱਗਿਆ ਜ਼ਿਆਦੇ, ਉੱਥੇ ਕਣਕ ਦੀ ਖਪਤ ਘੱਟ, ਬਿਜਾਈ ਘੱਟ ਹੋਈ ਤੀ, ਉਹ ਏਰੀਏ ਦੀ ਲੋਕਲ ਮਸ਼ੀਨ ਵੀ ਚੱਲ ਕੇ ਕਣਕ ਵਾਲੇ ਏਰੀਏ 'ਚ ਆ ਗਈ ਬਾਈ। ਤੁਹਾਨੂੰ ਪਤਾ ਵੀ ਜੀਰਾ ਜਿਹੜਾ ਉਹ ਤਾਂ ਮਸ਼ੀਨ ਬਣਾਉਣ 'ਤੇ ਰਹੇ ਹੈ ਨਾ। ਨੰਬਰ 2 'ਤੇ ਵੀ ਆਪਾਂ ਤਾਂ ਚਲੋ ਹੁਣ ਸੀਜ਼ਨ ਚੱਲਦਾ ਬਾਈ, ਸਾਡੇ ਤਾਂ ਕਈ ਵਾਰੀ ਹੁਣ ਰੀਲਾਂ YouTube 'ਤੇ ਵੀ ਆਪਾਂ ਵੀਡੀਓ ਪਾਉਂਦੇ ਹਾਂ ਨਾ, ਫੇਸਬੁੱਕ 'ਤੇ ਵੀ ਪਾਉਂਦੇ ਹਾਂ, ਇੰਸਟਾਗ੍ਰਾਮ 'ਤੇ ਵੀ ਪਾਉਂਦੇ ਹਾਂ। ਜਦੋਂ ਆਪਾਂ ਮੰਨ ਲਓ ਰੀਲਾਂ ਪਾਉਂਦੇ ਹਾਂ ਤਾਂ ਕਈ ਵੀਰ ਆਪਣੇ ਪੰਜਾਬ 'ਚ ਜਿਹੜੇ ਨਵੇਂ ਮੁੰਡੇ ਆ ਨਾ, ਕਹਿੰਦੇ ਵੀਰੇ ਯਾਰ ਏਰੀਆ ਦੱਸੋ ਸਾਨੂੰ ਵੀ ਅਸੀਂ ਵੀ ਮਸ਼ੀਨਾਂ ਲੈ ਕੇ ਆਉਣਾ ਯਾਰ, ਕੰਮੇ ਬਹੁਤ ਆ ਤੁਹਾਡੇ ਕੋਲ ਤਾਂ ਨਾ। ਮੈਂ ਇਹ ਬੇਨਤੀ ਕਰਦਾ ਵੀਰਾਂ ਨੂੰ ਵੀ ਮੇਰੀ ਰੀਲ ਜਾਂ ਨਾ ਕੋਈ ਵੀਡੀਓ ਦੇਖ ਕੇ ਮੇਰਾ ਵੀਰ ਏਰੀਆ ਇਹ ਨਾ ਸੋਚਿਆ ਕਰੋ ਵੀ ਬਾਈ ਕੋਲ ਤਾਂ ਏਰੀਆ ਬਹੁਤ ਆ ਨਾ, ਪਰ ਦੂਈ ਥਾਲੀ 'ਚ ਕਹਿੰਦੇ ਲੱਡੂ ਪਿਆ ਬੜਾ ਲੱਗਦਾ ਹੁੰਦਾ। ਏਰੀਆ ਵੀਰੇ ਐਤਕੀ ਕਣਕ ਘੱਟ ਆ। ਜਦੋਂ ਮੈਂ ਸਟਾਰਟਿੰਗ ਦੇ ਵਿੱਚ ਵੀਡੀਓ ਪਾਈ ਤੀ ਹੈ ਨਾ, ਜਿੱਦਣ ਉਰੇ ਪਹੁੰਚੇ ਸੀ ਤਾਂ ਮੈਂ ਇੱਕ ਵੀਡੀਓ ਪਾਈ ਤੀ, ਬਾਈ ਕਣਕ ਦੀ ਫਸਲ ਆ ਜਿਹੜੀ ਐਤਕੀ ਬਹੁਤ ਘੱਟ ਆ, ਪਲਾਟ ਖਾਲੀ ਪਏ ਆ, ਜੀਰਾ, ਚਣੇ, ਧਨੀਏ ਨੇ ਐਤਕੀ ਥੋੜ੍ਹੀਆਂ ਜਿਹੀਆਂ ਮੱਲਾਂ ਜ਼ਿਆਦਾ ਮਾਰੀਆਂ। ਉਹ ਤੋਂ ਬਾਅਦ ਕਈ ਵੀਰਾਂ ਨੇ ਉਹ ਕਮੈਂਟ, ਵੀਡੀਓ ਦੇ ਵਿੱਚ ਕਮੈਂਟ ਵੀ ਬਹੁਤ ਨੈਗੇਟਿਵ ਕਰੇ ਤੇ ਵੀ ਯਾਰ ਤੂੰ ਬਾਈ ਆਪਣਾ ਲੋਟ ਦੇਖਦਾ ਹੈ ਨਾ, ਵਿਊ ਲੈਣ ਦਾ ਮਾਰਾ ਕਹਿਣਾ। ਚਲੋ ਬਾਈ, ਮੈਂ ਤਾਂ ਇੱਕ ਵਿਊ ਲੈਣ ਦਾ ਮਾਰਾ ਨਹੀਂ, ਮੈਂ ਜਿਹੜੀ ਗੱਲ ਆ ਨਾ ਸੱਚੀ ਆਪਣੇ ਪੂਰੀ A to Z video ਦੇ ਵਿੱਚ ਸੱਚ ਦਿਖਾਉਂਦਾ ਹੁੰਦਾ ਹੈ ਨਾ। ਮੈਂ ਕੋਈ ਇਹ ਤਾਂ ਕਹਿੰਦਾ ਨਹੀਂ ਹੈਗਾ ਮੈਂ ਵੀ ਮੈਂ ਲੱਖਾਂ ਰੁਪਏ ਕਮਾਉਣ ਲਈ ਚੱਲਿਆ ਹੂੰ। ਕਈ ਬਾਈ ਕਹਿੰਦੇ ਹਿਸਾਬ ਦਈਂ ਬਾਈ, ਕੋਈ ਬਾਈ ਹਿਸਾਬ ਦਿੰਦਾ ਹੁੰਦਾ ਹੈ? ਪਹਿਲਾਂ ਦੱਸੋ ਮੈਨੂੰ ਵੀਡੀਓ ਦੇ ਵਿੱਚ ਹੈ ਨਾ, ਕੋਈ ਹਿਸਾਬ ਦੇ ਦੂਗਾ? ਜੇ ਕਿਸੇ ਨੂੰ ਘਾਟਾ ਪਿਆ ਤਾਂ ਵੀ ਦੇ ਦੂਗਾ ਕੋਈ, ਬਚੂਗਾ ਤਾਂ ਵੀ ਦੇ ਦੂਗਾ ਕੋਈ? ਵੀਰੇ ਆਮਦਨ ਆਪਣੀ ਦੱਸਦਾ ਨਹੀਂ ਹੁੰਦਾ ਨਾ ਵੀ ਕਿੰਨੀ ਸਾਨੂੰ ਹੋਈ ਆ, ਕਿੰਨੇ ਕਿੰਨੇ ਵਿੱਘੇ ਵੱਢੇ ਆ। ਬਾਕੀ ਮਹਾਰਾਜ ਦੀ ਕਿਰਪਾ ਕਾ ਕੰਮ ਠੀਕ ਠਾਕ ਆ, ਵਧੀਆ ਜੋ ਚੱਲਦਾ ਹੈ ਨਾ, ਰੋਟੀ ਮਿਲਦੀ ਆ ਦੋ ਸਮੇਂ ਦੀ, ਮਸ਼ੀਨ ਚੱਲੀ ਜਾਂਦੀ ਆ, ਚੱਕਾ ਘੁੰਮੀ ਜਾਂਦਾ, ਵਧੀਆ। ਬਾਕੀ ਮੈਂ ਤੁਹਾਨੂੰ ਦੱਸਿਆ ਹੀ ਤਾਂ ਵੀ ਰੇਟ, ਜਿਵੇਂ ਪਿੱਛੇ ਰੇਟ ਦੀ ਗੱਲ ਹੋਈ ਤੀ ਹੈ ਨਾ, ਚਲੋ ਥੋੜ੍ਹੇ ਦਿਨ ਉਹ ਮਸ਼ੀਨਾਂ ਚੱਲੀਆਂ ਵੀ ਵਿੱਚ ਜਿਹੜੀਆਂ ਜਿਨ੍ਹਾਂ ਨੇ ਮੰਨ ਲਓ ਪਾਇਆ ਵੀ ਆ ਗੰਦ ਵੀ ਜਮੀ ਸਿਰੇ ਹੀ ਲਾਤੀ ਦੀ ਕਹਾਣੀ, ਹੁਣ ਫੇਰ ਗੱਡੀ ਲੀਹ ਤੇ ਆ ਗਈ। ਯਾਨੀ ਹੁਣ ਜਿਹੜੇ ਜਿਨ੍ਹਾਂ ਦੇ ਉਹ ਮਸ਼ੀਨਾਂ ਨੇ ਵੱਢੇ ਆ 400 ਨੂੰ, 350 ਨੂੰ, ਬਈ ਉਹ ਫਾਹਾ ਹੀ ਵੱਢੂਗਾ, ਕੰਮ ਥੋੜ੍ਹੀ ਕਰੂਗਾ ਹੈ ਨਾ, ਭਜਾ ਕੇ ਵੱਢੂ ਜਾਂ ਕੋਈ ਹੋਰ ਬਾਸਕਟ ਢਿੱਲੀ ਕਰਕੇ ਵੱਢੂ। ਉਹ ਨਤੀਜੇ ਨਿਕਲ ਗਏ, ਇਹਨਾਂ ਨੂੰ ਪਤਾ ਲੱਗ ਗਿਆ ਵੀ ਹੈ ਨਾ ਉਹ ਮਸ਼ੀਨ ਕਾਹਤੇ ਘੱਟ ਵੱਢਦੀ। ਚਲੋ ਆਪਣੀ ਤਾਂ ਬਾਈ ਬਾਬੇ ਦੀ ਕਿਰਪਾ ਗੱਲ 600 ਨੂੰ ਚਲਾਈ ਤੀ, 550 ਤੇ ਆਈ ਆ। ਉਹਦੇ ਬਾਅਦ ਫੇਰ ਹੁਣ ਵਿੱਚ 600-600 ਵਿੱਚ ਨੂੰ ਮਿਲੀ ਜਾਂਦਾ, 600, 500, 550 ਮਿਲੀ ਜਾਂਦਾ, ਚੱਲੀ ਜਾਂਦਾ। ਬਾਕੀ ਜਿਹੜਾ ਵੀ ਆਪਾਂ ਵੀਡੀਓ ਦੇ ਵਿੱਚ ਨਾ ਦਿਖਾਉਂਦੇ ਆ, ਸਾਰਾ ਸੱਚ ਦਿਖਾਉਂਦੇ ਆ, ਆਪਾਂ ਝੂਠ ਤਾਂ ਕੋਈ ਦਿਖਾਉਂਦੇ ਨਹੀਂ। ਤੁਹਾਨੂੰ ਮਸ਼ੀਨ ਦੀ ਕੋਈ ਬ੍ਰੇਕ ਡਾਊਨ ਆਉਂਦੀ ਉਹ ਵੀ ਦਿਖਾਉਂਦੇ ਆ, ਰੋਟੀ ਪਾਣੀ 'ਚ ਕੀ ਖਾਂਦੇ ਆ ਉਹ ਵੀ ਦਿਖਾਉਂਦੇ ਆ, ਕਿੱਥੇ ਪੈਂਦੇ ਆ ਉਹ ਵੀ ਦਿਖਾਉਂਦੇ ਆ, ਹਨਾ। ਨਹੀਂ ਅਸੀਂ ਕਹੀ ਜਾਈਏ ਤਾਂ ਬਈ ਹੋਟਲਾਂ 'ਚ ਰਹਿੰਦੇ ਆ, ਬੈੱਡ ਲੱਗੇ ਪਏ ਆ, ਉੱਥੇ ਏਸੀ ਲੱਗੇ ਪਏ ਆ, ਕੋਈ ਵੀਰੇ ਹੈ ਨਹੀਂ, ਪੱਖਾ ਵੀ ਅਸੀਂ ਆਪ ਦਾ ਲਿਆ ਕੇ ਲਾਇਆ, ਹਨਾ। ਬਾਕੀ ਜਿਹੜਾ ਵੀ ਵੀਡੀਓ ਦੇ ਵਿੱਚ ਦਿਖਾਉਂਦੇ ਆ, ਸੱਚ ਦਿਖਾਉਂਦੇ ਆ, ਹਕੀਕਤ ਦਿਖਾਉਂਦੇ ਆ। ਕੋਈ ਇਹ ਨਹੀਂ ਹੈਗਾ ਵੀ ਉਹੀ ਹੈ ਨਾ ਮਾਰੀ ਜਾਈਏ ਉਰਾਂ ਪਰਾਂ ਦੀਆਂ, ਵੀ ਜਿੱਥੇ ਕੁ ਤੱਕ ਚਾਦਰ ਆ ਆਪਣੀ ਉੱਥੇ ਕੁ ਤੱਕ ਦਿਖਾਉਂਦੇ ਆ। ਜੇ ਮੇਰਾ ਕਿਸੇ ਵੀਰ ਨੂੰ ਨਹੀਂ ਚੰਗਾ ਲੱਗਦਾ ਨਾ, ਤਾਂ ਵੀਡੀਓ ਮੇਰਾ ਵੀਰ ਨਾ ਦੇਖਿਆ ਕਰੋ। ਜਿਹੜੇ ਮੇਰੇ ਵੀਰ ਸਪੋਰਟ ਕਰਦੇ ਆ, ਉਹਨਾਂ ਨੂੰ ਦਿਲ ਤੋਂ ਲਵ you ਆ।
ਮੈਂ ਇਹੀ ਰਿਕੁਐਸਟ ਕਰੂੰਗਾ ਵੀ ਸਾਡੀਆਂ ਰੀਲਾਂ ਦੇਖ ਕੇ ਨਾ ਬਾਈ, ਜਾਂ ਵੀਡੀਓ ਦੇਖ ਕੇ, ਇਹ ਮੇਰਾ ਵੀਰ ਗੈਸ ਨਾ ਲਾਇਆ ਕਰੋ ਵੀ ਬਾਈ ਹੋਣੀਂ ਪਤਾ ਨਹੀਂ ਕਿੰਨਾ ਕੁ ਏਰੀਆ ਵੱਢ ਕੇ ਲਿਆਉਂਦੇ ਆ, ਹਨਾ, ਕੀ ਕੁਛ ਬਚਦਾ ਵੀਰੇ। ਅੱਜ ਦੇ ਸਮੇਂ 'ਚ ਬਚਣ ਬਚਾਉਣ ਨੂੰ ਤਾਂ ਜਿਨ੍ਹਾਂ ਕੋਲ ਤਾਂ ਹੈਗਾ ਏਰੀਆ, ਉਹ ਤਾਂ 4 ਰੁਪਈਏ ਬਚਦੇ ਆ ਉਹਨਾਂ ਨੂੰ। ਜਿਹੜੇ ਮੰਨ ਲਓ ਹੁਣ 50, 100 ਵਿੱਘਾ ਇੱਥੇ ਵੱਢ ਲਿਆ, 100 ਉੱਥੇ ਵੱਢ ਲਿਆ, 100 ਉੱਥੇ ਵੱਢ ਲਿਆ। ਮੈਂ ਦੇਖਿਆ ਕਈ ਮਸ਼ੀਨਾਂ ਉਰੇ ਖੜ੍ਹੀਆਂ ਤੀਆਂ ਰੋਡ 'ਤੇ, 10-12 ਮਸ਼ੀਨਾਂ ਖੜ੍ਹੀਆਂ ਤੀਆਂ ਉਰੇ ਰੋਡ ਹਾਈਵੇ 'ਤੇ। ਹੁਣ ਉੱਥੇ ਪੰਜ ਚਾਰ ਕੁ ਮਸ਼ੀਨਾਂ ਰਹਿ ਗਈਆਂ। 10-12 ਮਸ਼ੀਨਾਂ ਤੀਆਂ, 10-12 ਚੋਂ ਪੰਜ ਚਾਰ ਰਹਿ ਗਈਆਂ, ਬਾਕੀ ਇੱਧਰ ਉੱਧਰ ਹੋ ਗਈਆਂ। ਉਹੀ ਹੈ ਨਾ, ਜੇ ਭੱਜ ਨੱਠ ਕਰਾਂਗੇ ਤਾਂ ਵੀਰੇ ਕੁਛ ਨਹੀਂ ਬਣਨਾ ਹੈਗਾ ਨਾ, ਮਨ ਭੜਕਾਊ। ਹੁਣ ਉਰੇ ਅਸੀਂ ਖੜ੍ਹੇ ਹਾਂ, ਚਲੋ ਐਂ ਵੀ 20, 25, 30 ਵਿੱਘੇ ਹੋਣਾ, ਐਵੇਂ ਸੱਚ ਝੂਠ ਨਹੀਂ ਬੋਲਣਾ, 25-30 ਵਿੱਘੇ ਆ ਜਿਹੜੇ ਰੋਜ਼ ਮਸ਼ੀਨ ਵੱਢੀ ਜਾਂਦੀ ਆ, 550, 600 ਨੂੰ ਰੇਟ ਨੂੰ, ਵਿੱਚ 550 ਵੀ ਲਈ ਦੇ ਏਰੀਏ ਦਾ ਆ ਜਾਂਦਾ, ਕਿਤੇ ਕੋਈ 600 ਵੀ ਦੇ ਦਿੰਦਾ, ਜਿੱਥੇ ਲੋਟ ਆਉਂਦਾ ਆਪਣਾ ਚੱਲੀ ਜਾਂਦੇ ਆ। ਬਾਕੀ ਤੁਹਾਨੂੰ ਪਤਾ ਵੀ ਕੋਈ ਕਿਸੇ ਦੇ ਕਰਮਾਂ ਦਾ ਤਾਂ ਖਾ ਨਹੀਂ ਸਕਦਾ, ਹਨਾ। ਮੈਂ ਕਹਾਂ ਵੀ ਮੈਂ ਸਾਰਾ ਹੀ ਏਰੀਆ ਖਾ ਜਾਊਂਗਾ, ਉਹ ਵੀ ਮੇਰੀ ਗੱਲ ਝੂਠ ਆ। ਜੇ ਮੈਂ ਕਹਾਂ ਵੀ ਮੇਰੀ ਮਸ਼ੀਨ ਵੱਧ ਸਫਾਈ ਨਾਲ ਵੱਢਦੀ ਆ, ਇਹ ਵੀ ਮੇਰਾ ਝੂਠ ਆ। ਬਾਕੀ ਜਿਹੜੀ ਹਕੀਕਤ ਆ, ਸਾਰੀਆਂ ਵੀਰੇ ਜਿਹੜੀਆਂ ਆਉਣਗੀਆਂ, ਆਈਆਂ, ਕੁਛ ਨਾ ਕੁਛ ਜਿਹੜਾ ਉਹਨਾਂ ਦਾ ਦਾਣਾ ਪਾਣੀ ਕਰਮਾਂ 'ਚ ਹੈਗਾ, ਉਹ ਤਾਂ ਉਹਨਾਂ ਨੇ ਲੈ ਕੇ ਹੀ ਜਾਣਾ, ਭਾਵੇਂ ਕੁਛ ਹੋ ਜਾਵੇ, ਹਨਾ, ਮੀਂਹ ਤੂਫਾਨ ਜੋ ਵੀ ਮਰਜ਼ੀ ਹੋ ਜਾਵੇ, ਜਿਹੜਾ ਜਿਹਦੇ ਕਰਮਾਂ 'ਚ ਲਿਖਿਆ ਉਹਨੇ ਤਾਂ ਉਹ ਖਾ ਕੇ ਹੀ ਜਾਣਾ। ਬਾਕੀ ਮੈਂ ਮੇਰੀ ਵੀਡੀਓ ਫੋਨ ਆਉਂਦੇ ਤੇ ਬਹੁਤ, ਬਾਈ ਯਾਰ ਨਵੀਂ ਮਸ਼ੀਨ ਲੱਤੀ ਆ, ਆ ਜਾਈਏ ਗੁਜਰਾਤ ਨੂੰ, MP ਨੂੰ ਆ ਜਾਈਏ। ਬਾਈ ਆਪਾਂ ਤਾਂ ਹੈਗੇ ਆ ਗੁਜਰਾਤ, ਆਪਾਂ ਤਾਂ ਸੌ ਦੀ ਇੱਕ ਕਹਿੰਦੇ ਆ ਵੀ ਇੱਥੇ ਤਾਂ ਬਾਈ ਏਰੀਆ ਜਿਹੜਾ ਨਾ, ਇਹ ਸਾਈਡ ਦਾ ਤਾਂ ਏਰੀਆ ਹੁਣ ਲੱਗ ਗਿਆ ਲਗਭਗ ਨੇੜੇ। ਤੁਸੀਂ MP ਦੇ ਆਪਾਂ ਕਹਿ ਨਹੀਂ ਸਕਦੇ ਕਿਉਂ ਆਪਾਂ ਗਏ ਨਹੀਂ, ਜਿੱਥੇ ਆਪਾਂ ਗਏ ਨਹੀਂ ਉਹ ਏਰੀਆ ਦਾ ਆਪਾਂ ਕੁਛ ਨਹੀਂ ਕਹਿ ਸਕਦੇ ਵੀ ਉੱਥੇ ਏਰੀਆ ਹੈਗਾ ਜਾਂ ਨਹੀਂ ਹੈਗਾ। ਬਾਕੀ ਮੇਰੀ ਕੰਪਨੀਆਂ ਨੂੰ ਸਪੈਸ਼ਲ ਜਿਹੜੀ ਸਟਾਰਟਿੰਗ ਦੇ ਵਿੱਚ ਮੈਂ ਗੱਲ ਕਰੀਏ BS4 engine ਦੇ ਨਾ, ਹਰੇਕ ਕੰਪਨੀ ਦੇ ਵਿੱਚ ਲੇਲੈਂਡ ਦਾ ਬੰਦਾ ਜਾਂ ਕੋਈ ਕੰਪਨੀ ਦਾ ਵਰਕਰ ਵੀ ਜ਼ਰੂਰ ਦੱਸਿਆ ਕਰੋ ਮੇਰਾ ਵੀਰ, ਕੰਬਾਈਨ ਵਾਲੇ ਵੀਰਾਂ ਨੂੰ ਨਾ, ਜਾਂ ਨਵੀਂ ਕੰਬਾਈਨ ਨਿਕਲਦੀ ਆ ਉਹਦੀ ਸਕਰੀਨ ਬਾਰੇ ਜੋ ਵੀ ਆਪਣੇ LED ਵਿੱਚ ਹੈਗੀ ਆ, ਉਹਦੇ ਜ਼ਰੂਰ ਇੱਕ ਵਾਰ ਚਾਨਣਾ ਪਾਇਆ ਕਰੋ ਵੀ ਇਹਦੇ ਕਿੱਕਣ ਕਿੱਥੇ ਤੇ ਯੂਰੀਆ ਪਤਾ ਲੱਗਣਾ ਨਾ, ਕਿ ਯੂਰੀਆ ਕਿੰਨੇ ਪਰਸੈਂਟ ਤੇ ਪਾਉਣਾ, ਕਿੱਥੇ RPM set ਘੱਟ ਵੱਧਦੇ ਹੋਣੇ ਆ, ਸਾਰੀ ਜਾਣਕਾਰੀ ਵੀਰੇ ਵੀਡੀਓ ਉਹਦੇ ਵਿੱਚ ਆਪਣੇ ਦਿਆ ਕਰੋ ਕੰਪਨੀ ਦੇ ਵਿੱਚੋਂ ਹੀ। ਬਾਅਦ 'ਚ ਫਿਰ ਆਏਂ ਆ ਵੀ ਮਸ਼ੀਨਾਂ ਜਦੋਂ ਖੜ੍ਹਦੀਆਂ, ਅਗਲੇ ਦਾ ਸੀਜ਼ਨ ਖਰਾਬ ਹੁੰਦਾ ਨਾ, 25, 30, 30 ਲੱਖ ਲਾ ਕੇ ਜੇ ਮਸ਼ੀਨਾਂ ਖੇਤਾਂ ਦੇ ਵਿੱਚ ਆ ਕੇ ਨਾ ਚੱਕਰ ਫੜਨ, ਫਿਰ ਬਾਈ ਤੁਹਾਨੂੰ ਪਤਾ ਹੀ ਆ ਵੀ ਬਹੁਤ ਔਖਾ ਕੰਮ ਅੱਜ ਕੱਲ੍ਹ। ਪਹਿਲਾਂ ਹੀ ਕੰਮ ਬਾਈ ਧੰਦੇ ਘੱਟ ਗਏ, ਹੁਣ ਜੇ ਕੰਪਨੀਆਂ ਵੀ ਇੱਦਾਂ ਕਰਨ ਲੱਗ ਗਈਆਂ, ਫਿਰ ਤਾਂ ਬਾਈ ਜਮ੍ਹਾਂ ਹੀ ਇਹ ਕੰਮ ਪਿੱਟ ਜੂਗਾ। ਇਹੀ ਰਿਕੁਐਸਟ ਆ ਮੇਰੀ। ਬਾਕੀ ਮੇਰੇ ਰੀਲਾਂ ਦੇਖ ਕੇ ਵੀਰੇ ਨਾ, ਰੀਲਾਂ ਤਾਂ ਕਈ ਵਾਰੀ ਅਸੀਂ ਇੱਕ ਵਿੱਘੇ 'ਚ ਵੀ ਚਾਰ ਚਾਰ ਰੀਲਾਂ ਬਣਾ ਲੈਂਦੇ ਹਾਂ, ਉਹ ਚੀਜ਼ਾਂ 'ਤੇ ਗੈਸ ਨਾ ਲਾਇਆ ਕਰੋ। ਚਲੋ ਠੀਕ ਹੈ ਜੀ, ਜੇ ਮੇਰੀ ਇਹ ਵੀਡੀਓ ਚੰਗੀ ਲੱਗੀ ਹੈ ਨਾ, ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀ ਕੰਪਨੀਆਂ ਦੇ ਵਿੱਚ ਪਹੁੰਚ ਜਾਵੇ, ਪਤਾ ਲੱਗੇ ਕੰਪਨੀ ਵਾਲੇ ਨੂੰ ਨਾ ਵੀ ਕੀ ਕੀ ਸਮੱਸਿਆ ਬਾਈ। ਹੁਣ ਐਂ ਵੀ ਫੀਲਡ ਦੇ ਵਿੱਚ ਆਏ ਦੀ ਅਸਲੀ ਚੀਜ਼ ਤਾਂ ਪਤਾ ਲੱਗਦਾ। ਜੇ ਹੁਣ ਮੈਂ ਕਹਾਂ ਵੀ ਮੈਂ ਘਰੇ ਮਸ਼ੀਨ ਤਿਆਰ ਕਰਕੇ ਵੇਚਤੀ, ਮੈਂ ਕੰਪਨੀ 'ਚ ਬੈਠਾ ਗੱਲਾਂ ਮਾਰੀ ਜਾਵਾਂ, ਉਹ ਚੀਜ਼ ਨਹੀਂ। ਜਿਹੜੀ ਅਸਲੀ ਫੀਲਡ ਆ ਨਾ ਆਪਣੀ ਏਰੀਏ ਦੇ ਵਿੱਚ ਕੰਬਾਈਨਾਂ ਚੱਲਣੀ ਹੈ, ਉਹ ਫੀਲਡ ਦੇ ਵਿੱਚ ਆ ਕੇ ਜਿਹੜੀ ਬ੍ਰੇਕ ਡਾਊਨ ਆ ਜਾਂ ਕਮੀ ਪੇਸ਼ੀ ਆ, ਉਹ ਫੀਲਡ ਦੇ ਵਿੱਚ ਪਤਾ ਲੱਗਣੀ ਆ। ਇਹ ਨਹੀਂ ਹੈਗਾ ਵੀ ਆਪਾਂ ਉੱਥੇ ਕੰਪਨੀਆਂ ਦੇ ਵਿੱਚ ਨਾ ਆਪਾਂ ਦੱਸਾਂਗੇ ਬਾਈ, ਤਾਂ ਉਹਨਾਂ ਤੱਕ ਗੱਲ ਪਹੁੰਚੂਗੀ।
ਤਾਂ ਉਹ ਵੀ ਗਾਹਾਂ ਤੇ ਗਾਹਾਂ ਸੋਚਣਗੇ ਵੀ ਹਾਂ ਯਾਰ ਬਾਈ ਬੰਦਿਆਂ ਨੇ ਗੱਲ ਸਹੀ ਕਹੀ ਆ। ਤਾਂ ਕਰਕੇ ਤੁਹਾਨੂੰ ਮੈਂ ਕਿਹਾ ਵੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਇਹ ਆਪਾਂ ਇਹ ਦੇਖੋ, ਮੇਰੇ ਫਾਇਦੇ ਦੀ ਤਾਂ ਵੀਡੀਓ ਨਹੀਂ ਹੈਗੀ ਕੋਈ, ਹੈ ਨਾ। ਬਾਕੀ ਕਈ ਵੀਰ ਕਹਿੰਦੇ ਯਾਰ ਤੂੰ ਹੁਣ ਵਿਊ ਲੈਣ ਦੇ ਚੱਕਰ 'ਚ ਕਰਦਾ। ਵੀਰੇ ਮੇਰੀ ਤਾਂ ਹੈਗੀ ਆ ਰੂਟੀਨ, ਮੈਂ ਤਾਂ ਹੁਣ ਡੇਲੀ ਵੀਡੀਓ ਪਾਊਂਗਾ ਹੀ ਪਾਊਂਗਾ। ਮੈਨੂੰ ਤਾਂ ਹੁਣ ਸੱਚ ਪੁੱਛੋ ਜੇ ਰੋਟੀ ਨਹੀਂ ਚੰਗੀ ਲੱਗਦੀ ਜਿੰਨਾ ਟਾਈਮ ਵੀਡੀਓ ਨਾ ਪਵੇ, ਹੈ ਨਾ। ਚਲੋ ਕਮਾਉਣ ਵਾਲੀਆਂ ਗੱਲਾਂ ਇਹ ਹੈਗਾ ਭੁਲੇਖਾ। ਆਜੋ ਵੀਰੇ, ਕੋਈ ਮੇਰਾ ਵੀਰ ਹੈ ਨਾ, ਜੇ ਕਿ ਜਿਹੜਾ ਵੀਰ ਐਂ ਕਹਿੰਦਾ ਵੀ ਨਿੰਦਰ ਹੁਣੀ ਤਾਂ ਮੋਟੀ ਕਮਾਈ ਕਰਦੇ ਆ YouTube ਉੱਪਰ ਤੇ, ਤਾਂ ਵੀਰੇ ਦੂਈ ਥਾਲੀ 'ਚ ਪਿਆ ਲੱਡੂ ਕਹਿੰਦੇ ਬੜਾ ਹੀ ਲੱਗਦਾ ਹੁੰਦਾ। ਆ ਜਿਓ ਮੇਰੇ ਕੋਲ ਆ ਕੇ ਦੇਖ ਲਿਓ, ਤੁਹਾਨੂੰ ਮੈਂ ਕੱਲਾ ਕੱਲਾ ਹਿਸਾਬ ਦਿਖਾ ਦੂੰਗਾ, ਹੈ ਨਾ, ਵੀ ਮੈਂ YouTube ਤੋਂ ਕੀ ਕਮਾ ਰਿਹਾ, ਕੀ ਨਹੀਂ ਕਮਾ ਰਿਹਾ। ਬਸ ਇਹੀ ਆ ਵੀ ਜਿਹੜੇ ਪ੍ਰਮੋਸ਼ਨਾਂ ਪ੍ਰਮੋਸ਼ਨਾਂ ਕਰ ਦਈ ਦੀਆਂ ਕੰਪਨੀ ਦੀਆਂ ਵੀਡੀਓ ਬਣਾ, ਉਹ ਠੀਕ ਆ। YouTube ਵੀਰੇ ਕੁਛ ਨਹੀਂ ਹੈਗਾ, ਐਡਾ ਕੋਈ ਮੈਂ ਸੁਪਰਸਟਾਰ ਤਾਂ ਬਣਿਆ ਨਹੀਂ ਹੈਗਾ ਨਾ। ਬਾਕੀ ਤਾਂ ਆਮ ਜਿਹਾ ਬੰਦਾ ਤੁਹਾਡੇ ਸਾਹਮਣੇ ਆ। ਕਈ ਵਾਰ 5-6 ਦਿਨ ਨਹਾਉਂਦੇ ਨਹੀਂ ਇੱਕੋ ਪਰਨੇ ਦੇ ਵਿੱਚ। ਮੈਨੂੰ ਕਈ ਵੀਰ ਫੋਨ ਕਰਨਗੇ ਆ ਕੇ, ਬਾਈ ਯਾਰ ਪਰਨਾ ਤਾਂ ਚੇਂਜ ਕਰ ਲਿਆ ਕਰ ਯਾਰ ਵੀਡੀਓ ਦੇ। ਮੈਂ ਕਿਹਾ ਨਹੀਂ ਵੀਰੇ, ਜਿਹੜੀ ਅਸਲੀ ਕਮਾਈ ਆ ਨਾ, ਪੁਰਾਣੇ ਕੱਪੜੇ ਪਾ ਕੇ ਜਦੋਂ ਮਸ਼ੀਨਾਂ ਚਲਾਉਂਦੇ ਤੇ, ਜਦੋਂ ਕਿਹੜਾ ਮੇਰਾ ਚੈਨਲ ਤਾਂ, ਜਦ ਵੀ ਮੈਨੂੰ ਕਿਹੜਾ ਦੇਖਦਾ ਤਾ ਕੋਈ, ਜਦ ਵੀ ਵੀਰੇ ਪੁਰਾਣੇ ਕੱਪੜੇ ਪਾ ਕੇ ਇੱਥੇ ਤੱਕ, ਹੈ ਨਾ, ਪੁਰਾਣੇ ਕੱਪੜਿਆਂ ਦਾ ਸੀਜ਼ਨ ਲਾ ਲਾ ਕੇ ਇੱਥੇ ਤੱਕ ਆਏ ਆ। ਅੱਜ ਮੈਂ ਨਵੇਂ ਪਾ ਕੇ ਵੀਡੀਓ ਪਾਉਂਦਾ ਫਿਰੀ ਜਾਵਾਂ, ਮੇਰੇ ਵਾਸਤੇ ਇਹ ਗੱਲ ਸ਼ੋਭਾ ਨਹੀਂ ਕਰਦੀ। ਮੈਂ ਪੁਰਾਣੇ ਕੱਪੜੇ, ਸੜੇ ਹੋਏ ਕੱਪੜਿਆਂ ਦੇ ਵਿੱਚ, ਆਪਣੇ ਪੁਰਾਣੇ ਕੱਪੜਿਆਂ ਦੇ ਵਿੱਚ ਆਪਣੇ ਜਿਹੜਾ ਵੀ ਮੇਰਾ ਰਿਜ਼ਕ ਆ, ਮੇਰਾ ਪੁਰਾਣੇ ਕੱਪੜਿਆਂ ਦੇ ਵਿੱਚ ਆ, ਨਵੇਂ ਕੱਪੜਿਆਂ ਦੇ ਵਿੱਚ ਮੇਰਾ ਰਿਜ਼ਕ ਨਹੀਂ ਹੈਗਾ। ਇਹ ਮੇਰਾ ਵੀਰ ਕੋਈ ਮੈਨੂੰ ਫੋਨ ਕਰਕੇ ਇਹ ਨਾ ਕਿਹਾ ਕਰੋ ਵੀ ਆਹੀ ਨਾ ਕੱਪੜੇ ਯਾਰ ਪਰਨਾ ਬੰਨ੍ਹ ਲਿਆ ਕਰ, ਹੋਰ ਇੱਕੋ ਪਰਨਾ ਤੇਰੇ ਕੋਲ। ਚਲੋ ਜੇ ਕਿਸੇ ਦੀ ਸੋਚਣੀ ਆ ਤਾਂ ਉਹ ਗੱਲ ਵੱਖਰੀ ਆ। ਬਾਕੀ ਮੈਂ ਫੇਰ ਕਹਿਣਾ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।